ਆਹ ਕੁੜੀ ਨੂੰ ਚਾਹ ਪੀ ਲੂਗੀ। ਸਾਰਾ ਦਿਨ ਸ਼ੀਸ਼ੇ ਮੂਹਰੇ ਖੜੀ ਰਹਿੰਦੀ ਆ, ਚਾਹ ਚੂਹ ਪੀ ਲਿਆ ਕਰ।
ਕੀ ਆ, ਐਵੇਂ ਬੋਲੀ ਜਾਂਦੀ ਆ ਮੈਨੂੰ। ਕੋਈ ਨੀ, ਮੈਂ ਪੀ ਲੂੰਗੀ ਚਾਹ। ਬਣਾ ਲਈ?
ਆਹੋ ਬਣਾ ਲਈ। ਨਾ ਯਾਰ ਲਿਪਸਟਿਕ ਜੀ ਨਾ ਲਾਇਆ ਕਰ ਮੂੰਹ ਤੇ।
ਤੂੰ ਵੀ ਤਾਂ ਲਾਉਣੀ ਆ, ਫੇਰ ਕੀ ਹੋ ਗਿਆ?
ਮੈਂ ਤਾਂ ਤੂੰ ਮੇਰਾ ਵੀ ਦਿਮਾਗ ਚੱਕ ਰੱਖਿਆ ਮੂੰਹ ਤੇ, ਕਹਿੰਦੀ ਤਾਂ ਆਈ ਸੀ ਵੀ ਬੁੱਲਾਂ ਤੇ।
ਫਿਰ ਇਹ ਵੀ ਤਾਂ ਮੂੰਹ ਹੀ ਹੁੰਦਾਗਾ, ਹੋਰ ਦੱਸ ਕੀ ਹੁੰਦਾਗਾ? ਕੋਈ ਮਰੀ ਜਾਂਦੀ ਆ ਤੂੰ।
ਮੈਂ ਬਾਅਦ ਸਾਜ ਧੱਜ ਕੇ ਨਾ ਰਿਹਾ ਕਰ। ਦੇਖ ਲਾ, ਉਹਨਾਂ ਦੀ ਕੁੜੀ ਸਾਰਾ ਦਿਨ ਘਰੋਂ ਬਾਹਰ ਨਹੀਂ ਜਾਂਦੀ ਸੀ, ਤਾਂ ਵੀ ਉੱਡ ਗਈ ਜੈ ਵੱਡੀ।
ਕਿੱਥੇ ਭੱਗ ਗਈ?
ਕਿਤੇ ਨਹੀਂ ਗਈ।
ਅਰੇ, ਉਹਨਾਂ ਦੀ ਕੁੜੀ ਉੱਡ ਗਈ, ਭੱਜ ਗਈ, ਐਂ ਕਹਿੰਦੇ ਹੁੰਦੇ ਆ। ਉਹੀ ਕੋਈ ਜੋ ਉੱਡ ਗਈ ਨਹੀਂ ਹੁੰਦੀ, ਨਹੀਂ ਭੱਜ ਗਈ ਹੁੰਦੀ ਆ। ਕਿਹਦੇ ਨਾਲ ਭੱਜ ਗਈ ਨੀ?
ਵੀ ਸਿੱਧਰੀ ਆ, ਤੈਨੂੰ ਇਹ ਵੀ ਪਤਾ ਵੀ ਉੱਡ ਗਈ ਭੱਜ ਗਈ ਕਹਿੰਦੇ ਹੁੰਦੇ ਹੈਗੇ।
ਤੇ ਮੈਂ ਸਿੱਧਰੀ ਥੋੜੀ ਆ, ਮੈਨੂੰ ਸਾਰਾ ਪਤਾ। ਦੇਖ, ਜੇ ਮੈਂ ਸਿੱਧਰੀ ਹੁੰਦੀ ਫਿਰ ਮੈਨੂੰ ਕਿਵੇਂ ਪਤਾ ਲੱਗਦਾ? ਉਹੀ ਮੈਨੂੰ ਸਿੱਧਰੀ ਸਿੱਧਰੀ ਨਾ ਕਿਹਾ ਕਰ।
ਇਹੋ ਜਿਹੀਆਂ ਗੱਲਾਂ ਤਾਂ ਤੂੰ ਬਥੇਰਾ ਜਾਣਦੀ ਆ, ਕੰਮ 'ਚ ਧਿਆਨ ਨਹੀਂ ਦਿੰਦੀ।
ਹਾਏ, ਉਹਨਾਂ ਦੀ ਕੁੜੀ ਭੱਜ ਗਈ, ਫੇਰ ਕਿਵੇਂ ਭੱਜ ਗਈ, ਕਦੋਂ ਭੱਜ ਗਈ, ਕੀ ਟਾਈਮ ਸੀ, ਕਿਵੇਂ, ਸਾਰਾ ਗੱਲ ਦੱਸੀ ਮੈਨੂੰ।
ਤੈਂ ਕੀ ਲੈਣਾ ਹੈਗਾ?
ਓਏ ਓਏ ਪੁੱਛਿਆ ਗਾ, ਦੱਸ ਦੇ ਫਿਰ ਤੈਨੂੰ ਕੀ ਹੁੰਦਾਗਾ?
ਕਿਵੇਂ ਅੰਤਰੇ ਲੈਂਦੀ ਆ, ਤੈਨੂੰ ਇੰਟਰਵਿਊ ਦੇਈ ਖੜੀ ਹੈਗੀ ਮੈਂ, ਮੈਨੂੰ ਕੀ ਪਤਾ ਕਿਵੇਂ ਭੱਜ ਗਈ, ਮੈਂ ਭਜਾ ਕੇ ਆਈ ਆ ਉਹਨੂੰ।
ਫਿਰ ਤੈਨੂੰ ਐਂ ਕਿਵੇਂ ਪਤਾ ਉਹਨਾਂ ਦੀ ਕੁੜੀ ਭੱਜ ਗਈ? ਤੈਨੂੰ ਦੱਸਿਆ ਕਿਹਨੇ, ਤੈਨੂੰ ਕਿਵੇਂ ਪਤਾ ਲੱਗਿਆ, ਇਹ ਸਾਰੀ ਗੱਲ ਦੱਸ।
ਤੈਂ ਕੀ ਲੈਣਾ, ਤੂੰ ਆ ਜਾ ਚਾਹ ਪੀ ਲਾ ਕੇ ਆ ਜਾ।
ਆਹੋ ਆਣੀ ਆ ਮੈਂ ਤਾਂ, ਚੱਲ ਆਣੀ ਆ ਹੁਣ ਆਈ।
ਚਾਹ ਪੀ ਲਾ ਭੱਜਿਆ, ਕਿਵੇਂ ਅੰਤਰੇ ਲੈਂਦੀ ਐ।
ਹਾਏ, ਲੱਗ ਗਿਆ ਪਤਾ ਏ, ਵਲੌਗ ਬਣਾਉਣੀ ਆ ਹਨਾ, ਗੱਲ ਮਿਲ ਗਈ ਮੈਨੂੰ ਤਾਂ ਹੁਣ ਵਲੌਗ ਬਣਾਉਣ ਤੇ ਹੁਣੀ ਬਣਾਉਣੀ ਆ ਮੈਂ ਤਾਂ। ਇਹ ਚੱਲ ਪਾ। ਹੈਲੋ, ਮੈਂ ਨਾ ਐਂ ਤਾਂ ਆਖਿਆ ਹੋਣਾ ਵੀ ਹੁਣੀ ਗਈ ਸੀਗੀ ਫੇਰ ਆ ਗਈ ਇਹ। ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਣ ਆਈ ਆ। ਐ ਨੀ ਪਤਾ ਮੈਨੂੰ ਉਹ ਕੌਣ ਸੀ, ਕਿੰਨਾ ਦੀ ਸੀਗੀ, ਕੋਈ ਕੁੜੀ ਸੀ ਸਾਡੇ ਪਿੰਡ 'ਚ ਹੈ, ਕੁੜੀ ਭੱਜ ਗਈ ਉਹਨਾਂ ਦੀ। ਹੋਰ ਆਪਦੀ ਕੁੜੀ ਦਾ ਧਿਆਨ ਰੱਖਿਓ ਸਾਰੇ ਜਾਣੇ, ਤੁਹਾਡੀਆਂ ਕੁੜੀਆਂ ਨੂੰ ਨਾ ਬਾਹਰ ਨਾ ਜਾਣ ਦਿਆ ਕਰੋ, ਠੀਕ ਆ? ਹਾਂ, ਤੇ ਭਾਬੀ ਨੇ ਦੱਸਿਆ ਸੀ ਮੈਨੂੰ ਹੁਣੀ, ਮੈਂ ਤਾਂ ਆਏ
ਹਾਏ ਮੈਂ ਮਰ ਜਾ ਜੈ ਵੱਡੀ ਐ, ਮੈਂ ਤਾਂ ਤੈਨੂੰ ਚਾਹ ਨੂੰ ਕਿਹਾ ਦੱਸ ਦੇ ਸਾਰੀਆਂ ਗੱਲਾਂ ਲੋਕਾਂ ਨੂੰ, ਦੱਸ ਦਿਆ ਕਰ ਹੱਗੀ ਮੁੱਤੀ ਗੱਲ ਸਾਰੀ।
ਕੀ ਆ, ਵਲੌਗ ਖਰਾਬ ਕਰਤਾ ਮੇਰਾ।
ਨਾ ਇਹੋ ਜਿਹੀਆਂ ਗੱਲਾਂ ਦੱਸਣਾ ਨਹੀਂ ਹੁੰਦੀਆਂ ਨੇ, ਕਰਤਾ ਬਲੌਗ ਖਰਾਬ ਤੇਰਾ ਰਕਾਨ ਦਾ ਵੱਡੀ ਦਾ।
ਫਿਰ ਤੂੰ ਵੀ ਤਾਂ ਮੈਨੂੰ ਦੱਸਿਆ ਹੀ ਆ, ਜੇ ਮੈਂ ਦੱਸਤਾ ਫਿਰ ਕੀ ਹੋ ਗਿਆ?
ਐਂ ਵੀ ਦੱਸ ਦਿਆ ਕਰ ਵੀ ਮੈਂ ਇੰਨੇ ਵਾਰੀ ਰੋਟੀ ਖਾਣੀ ਆ, ਸਾਰਾ ਦਿਨ ਖਾਈ ਜਾਂਦੀ ਰਹਿੰਦੀ ਹੈਗੀ।
ਕੋਈ ਨੀ, ਮੈਂ ਦੱਸ ਦੂੰਗੀ, ਹੌਲੀ ਹੌਲੀ ਦੱਸਾਂਗੇ, ਸਾਰੀ ਗੱਲ ਥੋੜੀ ਦੱਸਦੇ ਹੁੰਦੇ ਆ।
ਜੇ ਉਹਨਾਂ ਦੇ ਘਰੇ ਪਤਾ ਲੱਗ ਗਿਆ ਜੈ ਵੱਡੀ ਆਪਣੇ ਘਰੇ ਆਉਣਗੇ, ਕਹਿਣਗੇ ਤੂੰ ਕਹਣੀ ਕੁੜੀ ਨੂੰ ਸਿਖਾਇਆ ਹੈਗਾ ਵੀ ਵੀਡੀਓ ਪਾ ਦੇ ਮੋਬਾਈਲ ਤੇ, ਵੀ ਸਾਡੀ ਬੇਇੱਜ਼ਤੀ ਕਰਦੇ ਹੋ ਤੁਸੀਂ।
ਐਂ ਕਿ ਮੈਂ ਆਪਣੇ ਘਰੇ ਆਉਣਗੇ, ਜਦੋਂ ਆ ਗਏ ਨਾ ਮੈਂ ਤਾਂ ਉਦੋਂ ਹੀ ਕਹਿ ਦੂੰ ਭਾਈ ਤੁਹਾਡੀ ਕੁੜੀ ਭੱਜ ਗਈ, ਫਿਰ ਗੱਲ ਸਹੀ ਆ।
ਕਿਉਂ ਗੁੱਤ ਪਟਾਵੇਂਗੀ ਉਹਨਾਂ ਤੋਂ?
ਫਿਰ ਆਪ ਹੀ ਤਾਂ ਕਹਿੰਦੀ ਹੋਣੀ ਆ ਵੀ ਸੱਚ ਬੋਲਿਆ ਕਰ। ਹਾਂ
ਸੱਚ ਬੋਲਿਆ ਕਰ, ਸੱਚ ਐਂ ਵੀ ਦੱਸ ਦਿਆ ਕਰ ਮੇਰੇ ਜੂਆਂ ਨੇ ਮਣ ਮਣ, ਇਹ ਵੀ ਦੱਸ ਦਿਆ ਕਰ।
ਕੋਈ ਨਾ, ਮੈਂ ਦੱਸ ਦੂੰਗੀ, ਹਜੇ ਨਹੀਂ ਦੱਸਦੀ ਮੈਂ। ਫਿਰ ਮੇਰੀ ਨਾ ਕਿਸੇ ਨੇ ਵੀਡੀਓ ਨਹੀਂ ਦੇਖਣੀ ਵੀ ਇਹਦੇ ਜੂਆਂ ਆ ਗਈਆਂ। ਮੈਂ ਨਹੀਂ ਦੱਸਦੀ
ਆਹੋ ਆਪਦੀ ਤਾਂ ਬੇਇੱਜ਼ਤੀ ਹੁੰਦੀ, ਜਿਨ੍ਹਾਂ ਦੀ ਤੂੰ ਗੱਲ ਡਾਉਣੀ ਉਹਨਾਂ ਦੀ ਨੀ ਬੇਇੱਜ਼ਤੀ ਹੁੰਦੀ। ਉਹਨਾਂ ਨੇ ਤੂੰ ਉਹੀ ਗੱਲ ਆ ਕਿ ਸਾਰੇ ਪਿੰਡ ਨੂੰ ਦੱਸਦੀ ਹੈਗੀ।
ਫਿਰ। ਫਿਰ ਤੂੰ ਵੀ ਤਾਂ ਮੈਨੂੰ ਦੱਸਿਆ ਹੀ ਆ ਕੇ, ਤੂੰ ਦੱਸ ਇਹ ਝੂਠ ਆ? ਤੂੰ ਵੀ ਤਾਂ ਮੈਨੂੰ ਕਿਹਾ ਹੀ ਆ ਕੇ।
ਫਿਰ ਮੈਂ ਢੋਲ ਤਾਂ ਨਹੀਂ ਵਜਾਉਂਦੀ ਤੇਰੇ ਵਾਂਗੂ, ਤੈਨੂੰ ਹੀ ਦੱਸਿਆਗਾ ਘਰੇ ਤਾਂ।
ਤੇ ਮੈਂ ਤਾਂ ਉਹਨਾਂ ਨੂੰ ਜਿਹੜੇ ਮੈਨੂੰ ਦੇਖਦੇ ਆ ਉਹਨਾਂ ਨੂੰ ਦੱਸਿਆ, ਹੋਰ ਕਿਸੇ ਕੋਲੇ ਤਾਂ ਮੈਂ ਗੱਲ ਨਹੀਂ ਕਰੀ। ਮੈਂ ਕਿਹੜਾ ਗਾਹਾਂ ਚਾਚੀ ਕੋਲੇ ਗੱਲ ਕਰਕੇ ਆਈ ਆ?
ਫਿਰ ਉਹ ਬੜਾ ਸਿਰ ਖਾਧਾ ਨੀ, ਤੈਨੂੰ ਇਹੀ ਕਹਿਣੀ ਹੈ ਵੀ ਕਿਸੇ ਧੀ ਭੈਣ ਦੀ ਗੱਲ ਨਹੀਂ ਕਰੀਦੀ ਹੁੰਦੀ ਕਿਸੇ ਕੋਲੇ।
ਐਂ ਕਰਦੀ ਆ ਤੂੰ ਤਾਂ। ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ, ਹਜੇ ਕਿਹੜਾ ਮੈਂ ਦੱਸੀ ਆ, ਮੈਂ ਤਾਂ ਮੋਬਾਇਲ ਤੇ ਹੀ ਦੱਸੀ ਆਪਦੇ ਬਲੌਗਰਾਂ ਨੂੰ, ਕੁਛ ਨਹੀਂ ਹੁੰਦਾ। ਉਹ ਜਿਹੜੇ ਮੈਨੂੰ ਦੇਖਦੇ ਆ।
ਤੂੰ ਡਿਲੀਟ ਮਾਰ ਤੂੰ ਇਹਨਾਂ ਨੂੰ, ਡਿਲੀਟ ਮਾਰ ਤੂੰ ਇਹਨਾਂ ਨੂੰ।
ਉਹ ਬਣੀ ਨਹੀਂ, ਕੋਈ ਨਹੀਂ, ਉਹ ਕਿਹੜਾ ਬਣੀ ਆ, ਐਵੇਂ ਬੋਲੀ ਜਾਂਦੀ ਰਹਿੰਦੀ ਆ ਡਿਲੀਟ ਮਾਰਨ ਨੂੰ ਦੱਸ। ਨਾਲੇ ਮੈਨੂੰ ਪਤਾ ਹੈਗਾ ਐ ਤਾਂ ਵੀ ਤੂੰ ਜਦੋਂ ਕਹੇ ਤਾਂ ਕਿਸੇ ਨੂੰ ਦੱਸਣਾ ਨਹੀਂ, ਮੈਂ ਕਿਸੇ ਨੂੰ ਨਹੀਂ ਦੱਸਦੀ।
ਕੋਈ ਗੱਲ ਢਿੱਡ 'ਚ ਵੀ ਪਚਾ ਲਿਆ ਕਰ। ਕਿਹਾ ਤੈਨੂੰ ਮੈਂ ਕਿਹਾ ਤੂੰ ਚਾਹ ਪੀ ਲਾ ਕੇ, ਤੂੰ ਚੱਕ ਕੇ ਮੋਬਾਈਲ ਸਾਰਾ ਦੱਸਣ ਲੱਗ ਗਈ। ਆਏ ਹੋਇਆ ਆਏ ਹੋਇਆ।
ਹਜੇ ਕਿਸੇ ਨੇ ਨਹੀਂ ਗੱਲ ਸੁਣੀ ਹੈਗੀ, ਕੋਈ ਨਹੀਂ। ਮੈਂ ਨਾਲੇ ਉਹ ਕਿਹੜਾ ਬਣੀ ਆ, ਮੈਂ ਚਾਚੀ ਨੂੰ ਨਹੀਂ ਦੱਸਦੀ, ਚਾਚੀ ਦੀ ਆਦਤ ਆ ਸਾਰਿਆਂ ਕੋਲੇ ਗੱਲ ਕਰਨ ਦੀ।
ਚਾਚੀ ਨੂੰ ਤਾਂ ਆਪ ਵੀ ਬਥੇਰਾ ਪਤਾ ਲੱਗ ਜੂ, ਪਰ ਤੂੰ ਨਾ ਕਿਸੇ ਕੋਲ ਦੱਸਦੀ।
ਨਹੀਂ ਦੱਸਦੀ ਮੈਂ, ਨਾ ਸਿਰ ਖਾ, ਵਗ ਜਾ। ਕਿਉਂ ਨਹੀਂ ਮੈਨੂੰ ਹੀ ਬੋਲੀ ਜਾਂਦੀ ਆ? ਜੇ ਚਾਹ ਪਾ ਕੇ ਰੱਖ ਇੱਕ ਵਾਰੀ ਮੈਨੂੰ, ਉਹ ਜਿਹੜਾ ਪੱਥਰ ਜਿਹੇ ਦਾ ਕੱਪ ਹੁੰਦਾ ਨਾ, ਉਹ ਚ ਪਾ ਦੇ।
ਚਾਹ ਤਾਂ ਮੈਂ ਪਾ ਦੂੰਗਾ, ਮੋਬਾਈਲ 'ਚ ਫੜਾ ਮੈਨੂੰ, ਤੂੰ ਹੋਰ ਭੌਂਕੇਂਗੀ ਤੇ ਕੁਛ ਹੋਰ ਕਹੇਂਗੀ।
ਐ ਮੈਂ ਨਹੀਂ ਬੋਲਦੀ, ਜਾ ਐਵੇਂ ਬੋਲੀ ਜਾਂਦੀ ਆ। ਜਾ ਨਹੀਂ ਮੋਬਾਇਲ ਥੋੜੀ, ਨਾਲੇ ਨਾ ਬਾਹਲਾ ਮੋਬਾਇਲ ਨਹੀਂ ਦੇਖਦੇ ਹੁੰਦੇ, ਤੇਰੀ ਤਾਂ ਵੈਸੇ ਨਿਗਾਹ ਘੱਟ ਆ, ਹੋਰ ਉਹ ਘੱਟ ਜੂਗੀ, ਵਗ ਜਾ।
ਹਾਂ, ਨਿਗਾਹ ਤਾਂ ਮੇਰੀ ਘੱਟ ਆ, ਤੂੰ ਦੱਸ ਦੇ ਲੋਕਾਂ ਨੂੰ ਸਾਰੀਆਂ ਗੱਲਾਂ।
ਐ ਮੈਂ ਨਹੀਂ ਦੱਸਦੀ, ਜਾ ਵਗ ਜਾ।
ਚੰਗਾ ਹੁਣ ਨਾ ਕੁਛ ਭੌਂਕੀ ਇਹ ਤੇ।
ਇਹ ਨਹੀਂ ਬੋਲਦੀ, ਤੂੰ ਜਾ, ਮੈਂ ਆ ਗਈ।
ਆ ਜਾ ਚਾਹ ਪੀ ਲਾ, ਫਿਰ ਕਹੇਂਗੀ ਠਾਰਤੀ ਚਾਹ।
ਐਵੇਂ ਹੀ ਬੋਲੀ ਜਾਊ ਸਾਰਾ ਦਿਨ, ਪਤਾ ਨਹੀਂ ਬਣੀ ਆ ਕਿ ਬਣੀ ਨਹੀਂ। ਗੈਲਰੀ ਚ ਆ ਗਈ ਓਏ, ਬਣ ਗਈ। ਸੁਣਦੀ ਨਹੀਂ, ਜੇ ਇਹਨੇ ਸੁਣ ਲਿਆ ਨਾ ਫਿਰ ਕਹੂਗੀ ਡਿਲੀਟ ਕਰ, ਰੱਖਦੀ। ਆਉਣੀ ਆ, ਆਉਣੀ ਆ, ਚੱਲ।